ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਕਮਾਸਕਾ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵਹਿੜਾਂ ਵਾਂ ਤੇ ਆਪਾਂ ਪਹੁੰਚੇ ਆ ਵੀਰ ਗੁਰਦੇਵ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਠੀਕ ਠਾਕ ਜੀ?
ਕਿਰਪਾ ਕਿਰਪਾ ਤੁਹਾਡੀ
ਬੱਜੀ ਰਹਿਣ ਦੋ ਜੇ ਬੱਜੀ ਰਹਿਣ।
ਅਜੇ ਅਜੇ ਬੰਨ ਲਓ ਕੋਈ ਨਹੀਂ ਇੱਕ ਆਪਣਾ ਨਾਮ ਐਡਰੈਸ ਦੱਸ ਦਈਏ ਨਾ ਫੇਰ ਖੋਲਦੇ ਆ।
ਬੰਦ ਹੋ ਕੋਈ ਨਹੀਂ ਪਹਿਲੀ ਵੀਡੀਓ ਵੀਰ ਦੀ।
ਹਾਂ ਕੋਈ ਨਹੀਂ ਭੁਲੇਖਾ ਪੈ ਜਾਂਦਾ।
ਹੂੰ।
ਪਹਿਲਾਂ ਭਾਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਪਿੰਡ ਕਮਾਸਕਾ ਤਹਿਸੀਲ ਅਜਨਾਲਾ ਨਾਂ ਗੁਰਦੇਵ ਸਿੰਘ।
ਠੀਕ ਹੈ ਜੀ ਫੋਨ ਨੰਬਰ ਬੋਲ ਦਿਓ।
ਠੀਕ ਹੈ ਫੋਨ ਨੰਬਰ?
9948 91203
ਠੀਕ ਆ ਜੀ। ਭਈਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ।
ਇਹ ਹੈਗਾ ਜੀ ਦੂਜੇ ਸੂਏ ਝੋਟੀ।
ਅੱਛਾ ਜੀ। ਕਿੰਨਾ ਦੁੱਧ ਇਹਦੇ ਕੋਲ ਇਸ ਟਾਈਮ
ਤੇ ਦੁੱਧ ਇਹਦੇ ਥੱਲੇ ਹੈਗਾ ਜੀ 9 ਲੀਟਰ।
9 ਲੀਟਰ ਆ ਜੇ ਮੰਨ ਲਓ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਚੌਥਾ ਦਿਨ।
ਠੀਕ ਆ ਜੀ ਬੌਲਾ ਹੀ ਆ।
ਹਜੇ ਬੋਲਾ ਜੀ।
ਠੀਕ ਆ ਠੀਕ ਆ ਜੀ। ਤੇ ਕਿੰਨਾ ਕੱਢ ਦੂਗੀ ਦੁੱਧ ਇਹ?
ਦੁੱਧ ਕੱਢੂਗੀ 11 12 ਲੀਟਰ।
ਠੀਕ ਆ ਜੀ ਤੇ ਖੋਲੋ ਬਾਈ ਜੀ ਫਿਰ ਖੋਲ ਕੇ ਵਿਖਾਈਏ ਜੀ।
ਖੋਲੋ ਨਾ।
ਲੋ ਬਾਈ ਜੀ ਤਗੜੇ ਕੱਦ ਕਾਠ ਵਾਲੀ ਆ ਤੇ ਦੂਜਾ ਸੂਆ ਸੂਈ ਐਨ ਜੈਡ ਬਲੈਕ ਆ ਗਈ ਆ। ਤੇ ਮੈਲਾ ਮੂਲਾ ਜੇ ਨਾਲ ਹੀ ਵੇਖੋ ਲੱਗਾ ਵਾ ਤੇ ਥਣ ਥੁਣ ਜਿਹੜਾ ਬੜਾ ਗੈਪ ਤੇ ਲੱਗਾ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਲੈ ਆਓ ਵੀਰ ਜੀ ਲੈ ਆਓ।
ਸੰਭਾਲੋ ਕੋਈ ਨੀ। ਲਓ ਬਾਈ ਜੀ ਸਿੰਘ ਸੁੰਗ ਵੀ ਐ ਚੰਗਾ ਆ ਗਿਆ ਨਿਗਾ ਨਿਗਾ ਜਿਹਾ ਸਿੰਘ ਆ ਤੇ ਪਿਓਰ ਮੋਹਰਾ ਨਸਲ ਦੀ ਆ। ਬਈ ਜਵਾਕ ਹੀ ਆ ਗਿਆ ਪਿੱਛੇ ਦੇ।
ਕੱਟੀ ਜੀ ਮਗਰ।
ਠੀਕ ਆ ਜੀ ਫੀਮੇਲ ਕਾਫ ਆ ਗਿਆ ਜਾਹ ਵਾਲਾ ਬਿਲਕੁਲ ਤਾਜ਼ਾ ਜੇ। ਠੀਕ ਹੈ ਜੀ ਤੇ ਇੱਧਰਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ ਤੁਸੀਂ ਬਹੁਤ ਹੀ ਜ਼ਿਆਦਾ ਚੌਵਾਂ ਸਾਈਡਾਂ ਤੇ ਇੱਕੋ ਜਿਹਾ ਥਣ ਲੱਗਾ ਵਾ।
ਫੜਿਓ ਪੂਛ ਮਾੜੀ ਜੀ।
ਲਓ ਬਾਈ ਠੀਕ ਹੈ ਠੀਕ ਹੈ ਬਾਈ ਇਹਦਾ ਮੁੱਲ ਫਿਰ ਕੀ ਕਰਨਾ ਆਪਾਂ?
ਅੱਗੇ ਹੋ ਜਾਓ ਕੋਈ ਨੀ।
ਕੀ ਮੁੱਲ ਕਰਨਾ ਇਹਦਾ?
ਮੁੱਲ ਆਪਾਂ ਕਰਦੇ ਇੱਕ 10
के लिए तो मैं सिक्का तो क्या तुझे भी घिस कर एकदम नए जैसा कर दूंगी।
ਇੱਕ ਦਸ ਜਾਇਜ਼ ਕਰੀਏ ਪਹਿਲੀ ਵੀਡੀਓ ਆ।
अब देख तू मेरा कमाल।
ਇੱਕ ਪੰਜ ਕਰ ਦਾਂਗੇ।
ਨਹੀਂ ਲੱਖੋਂ ਅੰਦਰ ਕਰੀਏ ਮੇਰਾ ਦੱਸਦਾ ਜੀ। ਜਾਇਜ਼ ਹੀ ਆਂਦੀ ਏ।
ਤੁਸੀਂ ਤੁਸੀਂ ਦੱਸ ਦਿਓ ਲੱਖੋਂ ਅੰਦਰ।
ਦੱਸ ਦੋ ਜਿੱਥੇ ਆਣਾ ਛੱਡ ਹੀ ਦੇਣੀ।
95 ਛੱਡ ਦਾਂਗੇ।
ਠੀਕ ਹੈ ਲਓ ਬਾਜੀ ਪਚਾ ਠੀਕ ਹੈ ਲਓ ਬਾਜੀ 95000 ਦੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
200 ਮਾਨ ਕਰ ਦਾਂਗੇ।
ਤੇ ਚਲੋ ਲਿੱਸੀ ਥੋੜੀ ਜਿਹੀ ਜ਼ਰੂਰ ਆ, ਬਾਕੀ ਸੇਵਾ ਸੁਵਾ ਵਾਲਾ ਕੋਈ ਵੀਰ ਭਰਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਣਾ ਵਾ ਇਹਨੇ। ਤੇ ਆ ਜਾਓ ਬਾਈ ਦੂਜੇ ਨੰਬਰ ਤੇ ਫੋਨ 2 ਮਿੰਟ ਬੰਦ ਕਰ ਲਓ।
ਫੜ ਲਾ ਫੋਨ ਫੜ ਲਾ ਵੀਰ ਕੋ
ਗੱਲ ਕਰੀਏ।
ਬਾਈ ਆਹ ਦੱਸਿਆ ਝੋਟੀ ਬਾਰੇ।
ਕਿੰਨਵਾਂ ਸੂਆ ਇਹਦਾ?
ਇਹਦਾ ਕਹੇ ਚੌਥਾ ਸੂਆ।
ਅੱਛਾ ਜੀ,
ਚੌਥਾ?
ਹਾਂਜੀ।
ਸੂਣਾ ਨੇ ਅਜੇ।
ਹਾਂ ਚੌਥਾ ਸੂਆ।
ਠੀਕ।
ਠੀਕ ਹੈ ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹ ਖੜਦੀ ਜੇ ਇੱਕ ਮਹੀਨਾ।
ਇੱਕ ਮਹੀਨਾ ਪਰ
ਇੱਕ ਮਹੀਨਾ ਕੱਚੀ ਆ, ਠੀਕ ਹੈ। ਤੇ ਖੋਲ ਦੋ ਬਾਈ ਫਿਰ ਖੋਲ ਕੇ ਵਿਖਾਈਏ, ਬਾਕੀ ਫਿਰ ਜਾਣਕਾਰੀ ਇਹਦੀ ਬਾਅਦ ਚ ਆਪਾਂ ਕਰਦੇ ਆਂ।
ਹਾਂਜੀ।
ਲਓ ਜੀ ਨੀਲੀ ਦਾ ਕੱਖ ਰੱਖਦੀ ਜੇ। ਬਾਈ ਇਹਦਾ ਪਤਾ ਕਿੰਨਾ ਕੁ ਮਿਲਕ ਰਿਕਾਰਡ ਰਿਹਾ ਪਿਛਲੇ ਸੂਏ ਦਾ?
ਉਧਰ ਨਾ ਮਾਰੋ। ਹਾਂਜੀ ਪਹਿਲੇ ਸੂਏ ਦਾ 16 ਲੀਟਰ।
16 ਲੀਟਰ।
ਹਾਂਜੀ।
ਠੀਕ ਹੈ ਗਰੰਟੀ ਵਾਲਾ।
ਬੋਲ।
ਠੀਕ ਹੈ ਠੀਕ ਹੈ। ਲਓ ਜੀ 16 ਲੀਟਰ ਗਰੰਟੀ ਵਾਲਾ ਬਾਈ ਕਹਿੰਦਾ ਕਿ ਲਿਆਂਦੀ ਆ।
ਘੁਮਾ ਲਿਓ।
ਘੁਮਾ ਲਓ ਫਿਰ ਠੀਕ ਜੀ। ਅੱਗੋਂ ਘੁਮਾ ਲਓ ਕੋਈ ਨਹੀਂ। ਲਓ ਜੀ ਥੋੜੀ ਜਗ੍ਹਾ ਦੀ ਥੋੜੀ ਜਿਹੀ ਪ੍ਰੋਬਲਮ ਹੈ ਟਰੈਕਟਰ ਬਾਹਰ ਨਹੀਂ ਕੱਢ ਲੈਂਦੇ ਤਾਂ ਸਹੀ ਰਹਿਣਾ ਹੈ ਨਾ।
ਹੂੰ।
ਲਓ ਬਾਈ ਜੰਮੀ ਪਲੀ ਬਹੁਤ ਤੇ ਪਿੱਠ ਪੁੜਾ ਬਹੁਤ ਹੀ ਚੰਗਾ ਆ ਗਿਆ ਇਹਦਾ।
ਆ ਕਰਦੇ ਮਸਲਾ ਹੱਲ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ ਤੇ ਮਿਲਕ ਰਿਕਾਰਡ ਬਾਈ ਹੋਣੀ ਬਹੁਤ ਹੀ ਜ਼ਿਆਦਾ ਦੱਸਦੇ ਇਹਦਾ।
ਆ ਜਾਓ ਵੀਰ ਜੀ ਆ ਜਾਓ ਤੁਸੀਂ ਬੰਨ੍ਹ ਦਿੰਦਾ ਕੋਈ ਨਹੀਂ ਬੰਨ੍ਹ ਦਿੰਦਾ ਵੀਰ।
ਤੇ ਇਹਦਾ ਮੁੱਲ ਵੀਰ ਫਿਰ ਕੀ ਕਰਨਾ ਆਪਾਂ?
ਇਹਦਾ ਮੁੱਲ ਕਰਦੇ ਆਪਾਂ ਲੱਖ ਰੁਪਈਆ।
ਲੱਖ ਨਾ ਕਰੀਏ।
ਜਾਇਜ਼ ਕਰੀਏ।
ਜਾਇਜ਼ ਤੁਸੀਂ ਜਾਇਜ਼ ਕਰ ਦਾਂਗੇ ਜਾਇਜ਼ ਤਾਂ ਦੱਸੋਗੇ ਤਾਂ ਫੇਰ ਹੀ ਕਰਾਂਗੇ।
90 ਅੰਦਰ ਕਰੀਏ ਇਹਦਾ।
90 ਅੰਦਰ ਕਰ ਲਈਏ।
ਹਾਂਜੀ, ਕੱਚੀ ਆ, ਚੱਲ ਸਾਂਭ ਛੱਡ ਦਈਏ।
ਜਾਂ 95 ਕਰ ਦਿੰਦੇ ਆ।
ਨਹੀਂ 90 ਤੋਂ ਅੰਦਰ।
90 ਤੋਂ ਅੰਦਰ।
85 ਆਂਦੇ ਜੇ?
85 ਕਰ ਦੋ।
ਹੋਰ ਛੱਡ ਦਈਏ ਹਜ਼ਾਰ ਖੰਡ।
ਨਹੀਂ ਹੁਣ ਨਾ ਛੱਡੀਏ ਹੁਣ ਪਤਾ ਫਿਰ ਕੰਮ।
ਨਹੀਂ ਹਜ਼ਾਰ ਛੱਡ ਦਿੰਦੇ ਚੱਲ। 84000 ਦੀ ਨਾ।
84 ਕਰ ਦੋ ਤੁਸੀਂ ਖੁਸ਼।
ਕਿਉਂ ਜੱਗੇ ਵੀਰ?
ਕਰੀਏ ਵੀਰ ਜੀ ਮਾਣ ਤਾਨ ਫਿਰ ਪਹਿਲੀ ਵੀਡੀਓ ਆ ਤੇ। ਹਾਂ ਨਾ ਹੀ ਹਾਂ ਨਾ ਹੀ ਦੱਸ ਦਈਏ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
80 ਦੀ ਕਰ ਦੋ ਪੂਰੀ। ਫਿਰ ਦੋ ਘਟਾ ਲਓ ਹੋਰ ਹੋਰ ਕਹਿੰਦੇ ਜੀ।
78 ਦੀ।
ਹਾਂਜੀ ਦੋ ਘੱਟ ਕਰ ਦੋ ਪੂਰਾ।
ਠੀਕ ਹੈ ਠੀਕ ਹੈ। ਲਓ ਬਾਈ ਜੀ 78000 ਦੀ ਤੇ ਜਿਹੜਾ ਵੀਰ ਭਰਾ ਵੀ ਸਾਂਭ ਵਾਲਾ ਲੈ ਜਾਊਗਾ ਤੇ ਸਾਂਭ ਬਾਈ ਨੇ ਖੁੱਲ੍ਹੀ ਛੱਡਤੀ ਆ ਤੇ 16 17 ਲੀਟਰ ਵਾਲੀ ਝੋਟੀ ਆ ਤੇ ਬਹੁਤ ਹੀ ਚੰਗੇ ਮਿਲਕ ਰਿਕਾਰਡ ਵਾਲੀ ਆ। ਤੇ ਜਿਹੜਾ ਵੀਰ ਭਰਾ ਲੈ ਜਾਊਗਾ ਹਿਸਾਬ ਨਾਲ ਕਮੇਟੀ ਆ ਉਹਦੇ ਵਾਸਤੇ ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਬਾਈ ਆਹ ਵੈੜ ਬਾਰੇ ਦੱਸਿਓ ਹਾਂ।
ਇਹ ਵੈਟ ਥੱਲੇ ਹੈਗਾ ਜੀ 9 ਲੀਟਰ ਬੋਲਾ।
ਅੱਛਾ ਜੀ ਬੌਲਾ ਕਿੰਨਵਾਂ ਸੂਆ ਸੂਈ ਆ?
ਤੀਜਾ।
ਤੀਜਾ ਸੂਈ ਆ ਤੇ ਕਿੰਨਾ ਕੱਢਦੀ ਰਹੀ ਪਿਛਲੇ ਸੂਏ ਦੁੱਧ?
ਪਿਛਲੇ ਸੂਏ ਨੇ ਕੱਢਿਆ ਵਾ 15 ਲੀਟਰ ਬੋਲਾ।
ਠੀਕ।
ਠੀਕ ਹੈ ਠੀਕ ਹੈ ਜੀ। ਖੋਲ ਦਿਓ ਬਾਈ ਫਿਰ ਖੋਲ ਕੇ ਵਿਖਾਈਏ।
ਜਵਾਕ ਕੀ ਮਗਰ ਇਹਦੇ?
ਇਹ ਮ- ਅੱਛਾ।
ਠੀਕ ਮੇਰੇ
ਠੀਕ ਹੈ ਜੀ ਮੇਲ ਕਾਫ ਆ ਗਿਆ ਬਾਈ ਪਿੱਛੇ। ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਵੈੜ ਦਾ।
ਹੈ।
15 ਲੀਟਰ ਜਿਹੜਾ ਦੁੱਧ ਇਹਨੇ ਪਿਛਲੇ ਸੂਏ ਭਰਿਆ ਵਾ। ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ ਤੇ ਥਣ ਥੁਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਲੱਗਾ ਵਾ।
ਘੁਮਾ ਲਓ। ਲੈ ਆਓ ਲੈ ਆਓ।
ਲੈ ਘੁਮਾ ਲਓ ਬਾਈ ਜੀ ਘੁਮਾ ਲਓ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੈਸੇ ਭਾਈ?
ਇਹਨੂੰ ਆਪਣਾ ਹੋ ਗਿਆ ਜੀ ਪੰਜ ਕੁ ਦਿਨ।
ਪੈਰ ਬੰਨ੍ਹਣ ਵਾਲੇ ਥੋੜੇ ਜਿਹੇ।
ਪੈਰ ਬੰਨ੍ਹਣ ਵਾਲੇ।
ਹੂੰ।
ਠੀਕ ਹੈ ਠੀਕ ਹੈ। ਲਓ ਬਾਈ ਪੰਜਾਂ ਕੁ ਦਿਨਾਂ ਦੇ ਆਸ-ਪਾਸ ਟਾਈਮ ਹੋ ਗਿਆ ਇਹਨੂੰ ਸੂਈ ਨੂੰ।
ਅਜੇ ਬੋਲਾ ਜੇ।
ਤੇ ਇੱਧਰਲੀ ਸਾਈਡ ਤੋਂ ਥਣ ਥੁਣ ਦਿਖਾ ਦਿਓ ਲਾਗੇ ਤੋਂ। ਲਓ ਬਾਈ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ ਬਹੁਤ ਹੀ ਚੰਗਾ ਆ ਗਿਆ ਵਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਕਰਦੇ 35 ਹਾਂਜੀ।
35 ਨਹੀਂ, ਇਹ ਕਰੀਏ ਜਾਇਜ਼ ਜਿਹਾ। ਲਿੱਸੀ ਹੈ ਚੱਲ ਥੋੜੀ ਜੀ
ਲੱਸੀ ਥੋੜੀ ਜਿਹੀ ਪੈਰ ਪੂਰ ਬੰਨ੍ਹਣ ਵਾਲੇ ਆ।
ਆ ਪੈਰ ਪੂਰ ਬੰਨ੍ਹਣ ਵਾਲੇ, ਚਲੋ ਕੋਈ ਭਰਾ ਜਾ ਕੇ ਬਣਾ।
30 ਕਰ ਦੋ।
ਹਾਂਜੀ।
30 ਕਰ ਦੋ।
ਤੀਓ ਕਰੀਏ ਹੋਰ ਅੰਦਰ।
ਕਿੱਥੇ ਕੁ ਲੈ ਜਾਣਾ ਇਹ? ਕਿੱਥੇ ਕੁ ਲੈ ਜਾਵਾਂਗੇ?
ਪੰਜ ਛੱਡ ਦਈਏ ਚੋਂ। ਪੰਜੀ ਦੀ ਜਾਣ ਦੀਏ।
ਨਹੀਂ 27 ਦੀ ਕਰ ਨਹੀਂ 27 27 ਦੀ ਕਰ ਲਓ।
ਨਹੀਂ ਜਾਣ ਤੋਂ ਪੰਜੀ ਦੀ ਕੋਈ ਗੱਲ ਨਹੀਂ।
ਨਹੀਂ ਚੱਲ ਜਾਣ ਦੇ ਪੰਜੀ ਦੀ।
ਜਾਣ ਤੋਂ ਕੋਈ ਗੱਲ ਨਹੀਂ।
ਪਹਿਲੀ ਵੀਡੀਓ ਆ।
ਚਲੋ ਪੰਜੀ ਤੇ ਜਾਣ ਦੋ ਤੁਸੀਂ।
ਲੋਕ ਵੀ ਪਿਆਰ ਕਰਨਗੇ ਚੱਲ।
ਠੀਕ ਹੈ ਠੀਕ ਹੈ। ਲਓ ਜੀ ਸੱਜਰ ਸੂਈ ਆ ਤੇ 25000 ਦੀ ਤੇ ਦੁੱਧ ਵੀ 14 15 ਲੀਟਰ ਭਰੀ ਜਾਊਗੀ।
ਨਹੀਂ। ਜਵਾਕ ਇਹਦਾ ਦਿਖਾ ਦਈਏ ਮਾੜਾ ਜਿਹਾ।
ਤੇ ਆਹ ਵਾਲਾ ਇਹਦਾ ਜਵਾਕ ਜੇ ਤੇ ਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ। ਬਿਲਕੁਲ ਹਜੇ ਤਾਜ਼ਾ ਵਾ, ਤੁਸੀਂ ਚੈੱਕ ਕਰ ਸਕਦੇ ਜੇ। ਤੇ ਆਜੋ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਚੌਥੇ ਨੰਬਰ ਤੇ ਵਹਿੜ। ਭਾਜੀ ਆਹ ਵਹਿੜ ਬਾਰੇ ਦੱਸਿਓ ਹਾਂ।
ਇਹ ਵੈ ਥੱਲੇ ਰਹਿ ਜਾ 10 ਲੀਟਰ ਦੁੱਧ।
ਅੱਛਾ ਜੀ।
ਅੱਛਾ ਜੀ।
ਹੈਗੀ ਹੱਥਲ ਜੇ ਹੱਥਲ ਜੇ ਬੱਚਾ ਮਰ ਗਿਆ।
ਹੱਥ ਲਿਆ? ਬੱਚਾ ਮਰਿਆ?
ਠੀਕ ਹੈ ਠੀਕ ਹੈ ਜੀ।
ਠੀਕ ਹੈ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਹੋਇਆ ਜੇ ਇੱਕ ਮਹੀਨਾ।
ਇੱਕ ਮਹੀਨਾ?
ਹਾਂਜੀ।
ਠੀਕ ਹੈ। ਖੋਲ ਦੋ ਖੋਲ ਦੋ।
ਖੋਲ ਦੋ ਬਾਈ ਫਿਰ ਖੋਲ ਕੇ ਵਿਖਾਈਏ। ਲਓ ਜੀ, ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ।
ਇੱਧਰ ਨੂੰ ਲੈ ਜਾਓ, ਇੱਧਰ ਨੂੰ।
ਤੇ 9 ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ ਤੇ ਹੈ ਕ੍ਰਾਸ ਵਿੱਚ।
ਕ੍ਰਾਸ।
ਠੀਕ ਆ ਜੀ ਕ੍ਰਾਸ ਵਿੱਚ ਆ ਗਈ ਹੈ ਤੇ ਕੱਦ ਕਾਠ ਚੰਗਾ ਵੈੜ ਦਾ। ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂ ਤੇ ਦੁੱਧ ਚਲੋ ਚੰਗਾ ਚਵਾਈ ਜਾਊਗੀ ਤੇ ਬਾਈ ਕੋਲ ਤੇ ਤੂੜੀ ਪਾਈ ਅੱਗੇ।
ਲੈ ਜਾਓ। ਸਾਂਭ ਸੂੰਭ ਘੱਟ ਹੈ, ਜਗ੍ਹਾ ਵੀ ਥੋੜੀ ਘੱਟ ਹੈ ਜੇ।
ਘੱਟ ਆ ਵੀਰ ਕੋਲ।
ਟਰੈਕਟਰ ਟਰੂਕਟਰ ਲੱਗਾ ਵਿੱਚ।
ਤੇ ਥਣਾਂ ਦਾ ਸਾਈਜ਼ ਕੈਪ ਇਹਦਾ ਵੀ ਬਹੁਤ ਚੰਗਾ ਆ ਗਿਆ ਤੇ ਕ੍ਰਾਸ ਪਸ਼ੂ ਦੀ ਤੁਹਾਨੂੰ ਪਤਾ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਇਹਨਾਂ ਨੂੰ ਕੋਈ ਧੁੱਪ ਦੀ ਨਾ।
ਜਾਲੀ ਦਾ ਡਾਊਨ ਕਰਾ
ਇੱਕ ਆਹ ਜਿਹੜੇ ਰੋੜੇ ਰਾੜੇ ਮਾੜੇ ਥੱਲੇ ਡੰਗਰਾਂ ਦੇ ਹਨਾ ਆਵੇ।
ਹਾਂਜੀ ਹਾਂਜੀ ਹਾਂਜੀ।
ਦੋ ਦੋ ਹੀ ਨਹੀਂ ਹੈਗਾ ਤੇ।
ਹੂੰ।
ਤੇ ਇਹਦਾ ਮੁੱਲ ਵੀਰ ਜੀ ਕੀ ਕਰਨਾ ਫਿਰ?
ਵਾਧਾ ਘਾਟਾ ਹੋ ਗਿਆ
ਇਹਦਾ ਮੁੱਲ ਆਪਾਂ ਕਰਦੇ ਪੰਜੀ।
ਪੰਜੀ?
ਪੈਂਹਠ ਮੰਗਦਾ
ਹਾਂਜੀ, ਮੁੱਲ ਜਾਇਜ਼ ਹੀ ਕਰਨਾ।
ਹੋਰ ਕਰ ਦਈਏ ਜਾਇਜ਼।
ਹੋਰ ਕਰੀਏ 20 ਤੋਂ ਅੰਦਰ ਕਰ ਦਈਏ। ਖੁੱਲੇ ਮਾਨਤਾਨ ਕਰਾਉਣੇ ਅੱਜ।
ਬੱਚਾ ਮਰਿਆ ਤਾਂ ਕਰਕੇ।
ਮੁੜ ਕੇ ਅਗਲਾ ਕਹਿੰਦਾ ਤੂੰ ਝੇਡਾ ਕਰਨ ਡਿਆ।
19 ਕਰ ਦੋ।
19 ਦੀ?
19 ਦੀ ਹੋ ਜੂਗੀ।
ਚਲ ਜਾਣ ਦੋ 18 ਦੀ ਵੀ।
ਚੱਲ 18 ਦੀ ਕਰਦੇ ਯਾਰ। ਕਰ ਦਈਏ ਕੋਈ ਨਹੀਂ ਹੁੰਦਾ।
ਲੁੱਟ ਲੈਣ ਦੀ ਮੇਲਾ ਅੱਜ ਬਾਈ ਹੁਣ, ਹੈਂ।
ਚਲੋ ਲੋਟ
ਲਓ ਬਾਈ ਬਿਲਕੁਲ ਨਿੱਕੇ ਨਿੱਕੇ ਰੇਟ ਆ ਵੀਰ ਦੇ ਤੇ ਪਸ਼ੂ ਚੰਗੇ ਆ।
ਚਾਰ।
ਪਹਿਲੀ ਵੀਡੀਓ ਤੇ ਖੁਸ਼ ਦੇ ਲਿਆ ਵੀਰ ਪੂਰਾ ਬੰਦਾ ਤੇ ਮਾਣ ਤਾਣ ਵੀ ਖੁੱਲੇ ਕਰੂਗਾ ਬਾਈ। ਤੇ ਕੋਈ ਵੀਰ ਭਰਾ ਫੋਨ ਲਾਵੇ ਤੇ ਮੋੜਦਾ ਨਹੀਂ ਬਾਈ ਕਿਸੇ ਨੂੰ ਵੀ।
ਹੂੰ। ਹੂੰ।
ਬਿਲਕੁਲ ਖੁਸ਼ ਦੇ ਲਿਆ ਤੇ ਇੱਧਰ ਆ ਜਿਹੜੀਆਂ ਹਰਿਆਣੇ ਦੀ ਝੋਟੀ ਕਰੋ ਚੈੱਕ। ਤੇ ਇਹਦਾ ਵੀ ਮਿਲਕ ਰਿਕਾਰਡ ਚੰਗਾ ਦੱਸਦਾ ਵਾ ਬਾਈ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।